ਆ ਦੇਖੋ ਸਾਡਾ ਸਮਾਨ ਦਫਨ ਕੀਤਾ ਹੋਇਆ ਪਹਿਲੀ ਵਾਰ ਸ਼ਾਇਦ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਾਰਨਾਮਾ ਹੋਊਗਾ ਕਿ ਜਿੰਮੇਵਾਰੀ ਬੰਦੀ ਹੈ ਇਹ ਕਿ ਇਹ ਬਾਈ ਇੱਥੇ ਦਾ ਕਿਉਂਕਿ ਅਸੀਂ ਤਾਂ 6 ਮਹੀਨੇ ਤੋਂ ਲੱਗਪਗ ਕਹਿ ਰਹੇ ਹਾਂ ਅਸੀਂ ਤਾਂ 6 ਮਹੀਨੇ ਤੋਂ ਕਹਿ ਰਹੇ ਹਾਂ ਇੱਥੇ ਦਾ ਬੰਦਾ ਹੱਥ ਜੋੜ-ਜੋੜ ਕੇ ਬੇਤੀਆ ਕਰਦਾ ਕਿ ਇਹਨਾਂ ਚੋਰਾਂ ਨੂੰ ਬਾਈ ਬੰਦ ਵੀ ਕਰ ਬਈ ਉਹਦੇ ਉੱਤੇ ਆਪਾਂ ਕਰ ਲੈਂਦੇ ਅੱਜ ਬਾਈ ਕਹਿੰਦਾ ਨੂੰ ਬਣਾ ਦਿੰਦਾ ਉਹ ਪਾਰਟੀ ਕੋਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਬਾਈ ਇਹ ਤੂੰ ਬੰਦਾ ਮੈਨੂੰ ਵੀ ਲੱਗਦਾ ਸਮਾਨ ਜਿਹੜਾ ਕੰਮ ਹੋ ਰਿਹਾ ਹੈ ਔਰ ਦੇਖ ਲਓ ਬਾਈ ਦਿਖਾ ਦਿਓ ਕਿੱਥੋਂ ਸਮਾਨ ਨਿਕਲ ਰਿਹਾ ਜੀ ਇਹ ਇਹ ਯੂ ਸਾਬ ਨੇ ਸਾਡੇ ਨਗਰ ਕਾਉਂਸਲ ਦੇ ਬਾਈ 90 ਦੇ ਉਹਨਾਂ ਦੀ ਕੋਠੀ ਆ ਇੱਥੇ ਬਿਲਕੁਲ ਔਰ ਉਹਨਾਂ ਦੀ ਕੋਠੀ ਦੇ ਵਿੱਚੋਂ ਦਫਨ ਕੀਤਾ ਹੋਇਆ ਸਮਾਨ ਆ ਜਿਹੜਾ ਸਾਡਾ ਅਜ ਬਰਾਮਦ ਹੋ ਰਿਹਾ ਕਿਹਨੇ ਦਫਨ ਕੀਤਾ ਜੀ ਸਮਾਨ ਦੇਖੋ ਕਿਹਨੇ ਕੀਤਾ ਇਹ ਪ੍ਰਸ਼ਾਸਨ ਉਹ ਕਰੂੰਗਾ ਬਾਈ ਅਸੀਂ ਤਾਂ ਇਹ ਮੰਨਦੇ ਆ ਵੀ ਇੱਥੇ ਦਾ ਜਿਹੜਾ ਰਾਜ ਕਰਤਾ ਲੋਕ ਨੇ ਉਹ ਚੋਰ ਨੇ ਬਾਈ ਉਹਨਾਂ ਨੇ ਦਫਨ ਕੀਤਾ ਸਾਡਾ ਸਮਾਨ ਇਹਦਾ ਹੱਥ ਹੋ ਸਕਦਾ ਹੈ ਇਹਦੇ ਪਿੱਛੇ ਸਿੱਧਾ ਸਿੱਧਾ ਸਰਕਾਰ ਦਾ ਜੀ ਝਾੜੂ ਪਾਰਟੀ ਦਾ ਇਹ ਕਹਿ ਸਕਦੇ ਆ ਜਿਹੜੇ ਉਹਦੇ ਵਧਾਇਕ ਆ ਬਾਈ ਉਹਨਾਂ ਦਾ ਹੱਥ ਹੋ ਸਕਦਾ ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਬਈ ਝਾੜੂ ਪਾਰਟੀ ਦੀ ਸੀ ਇੱਥੇ ਦਾ ਈਓ ਜਿਹੜਾ ਗੁਰਚਰਨ ਸਿੰਘ ਉਹ ਇੱਥੇ ਦਾ ਜ਼ਿੰਮੇਵਾਰ ਆ ਬਾਈ ਆ ਜੋ ਦੀਆਂ ਕਾਲੀਆਂ ਕਰਤੂਤਾਂ ਨੇ ਜਿਹੜੀਆਂ ਜਗ ਜਾਰ ਹੋ ਰਹੀਆਂ ਨੇ ਬਾਈ ਕੀ ਕੀ ਸਮਾਨ ਆ ਜਿਹੜਾ ਨਿਕਲਿਆ ਬਾਈ ਆ ਫਿੱਟ ਨੇ ਸਾਡੇ ਅਜੇ ਹੋਰ ਵੀ ਬਹੁਤ ਕੁਝ ਨਿਕਲੂਗਾ ਬੈਠ ਕਰੋ ਬਾਈ ਤੁਸੀਂ ਵੇਟ ਕਰੋ ਬੇਟਾ ਨਗਰ ਕੌਂਸਲ ਨਾਭਾ ਦੇ ਦਫਤਰ ਆ ਜਿਹੜਾ ਉਹਦੇ ਸਾਹਮਣੇ ਕਾਰਸਾਦ ਕਫਸਰੀ ਉਹਦੀ ਕੋਠੀ ਆ ਜਿਹਦੇ ਵਿੱਚ ਕਿਸਾਨਾਂ ਦਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਆ ਜਿਹੜਾ ਦਾਵਾ ਕੀਤਾ ਗਿਆ ਸੀ ਕਿ ਦੱਬਿਆ ਪਿਆ ਔਰ ਅੱਜ ਜੇਸੀਬੀ ਆ ਜਿਹੜੀ ਨਾਇਬ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਸੀਆਈਏ ਸਟਾਫ ਪਟਿਆਲਾ ਤੋਂ ਪੁਲਿਸ ਦੀ ਨਿਗਰਾਨੀ ਦੇ ਅੰਦਰ ਪ੍ਰਸ਼ਾਸਨ ਦੀ ਨਿਗਰਾਨੀ ਦੇ ਅੰਦਰ ਚਲਾਈ ਗਈ ਸਮਾਨ ਨਿਕਲਣਾ ਜਿਹੜਾ ਸ਼ੁਰੂ ਹੋ ਚੁੱਕਿਆ ਬਿੱਡਾਂ ਦਾ ਸਮਾਨ ਆ ਜਿਹੜਾ ਟਰਾਲੀਆਂ ਦਾ ਉਹ ਸਮਾਨ ਆ ਜਿਹੜਾ ਨਿਕਲਣਾ ਸ਼ੁਰੂ ਹੋ ਚੁੱਕਿਆ ਤੁਸੀਂ ਦੇਖ ਰਹੇ ਹੋ ਵੀ ਕਿਸਾਨ ਆਗੂ ਵੀ ਮੌਜੂਦ ਨੇ ਪੁਲਿਸ ਵੀ ਮੌਜੂਦ ਆ ਨਾਇਬ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ ਟੀਓ ਸਾਹਿਬ ਵੀ ਬੈਠੇ ਨੇ ਔਰ ਇਹ ਸਮਾਨ ਆ ਜਿਹੜਾ ਨਿਕਲਣਾ ਲਗਾਤਾਰ ਜਾਰੀ ਆ ਈਓ ਸਾਹਿਬ ਵੀ ਬੈਠੇ ਨੇ ਨਾਇਬ ਸਾਹਿਬ ਵੀ ਨੇ ਹਾਂ ਵੀ ਹੋ ਕੋਠੀ ਦੇ ਵਿੱਚ ਮੈਂ ਕਦੇ ਬੜਿਆ ਨਹੀਂ ਹਾਂਜੀ ਅੱਛਾ ਸਮਾਨ ਇੱਥੋਂ ਕਿਵੇਂ ਆ ਗਿਆ ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਐਨਾ ਨਹੀਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਸੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਇੱਥੇ ਕੌਣ ਰਹਿੰਦਾ ਸੀ ਇੱਥੇ ਜਿੰਮੇਵਾਰੀ ਕਿਹਦੀ ਸੀ ਜਿੰਮੇਵਾਰੀ ਸਿਰ ਸਾਡੀ ਮਸਿੰਮਰੀ ਖੜਦੀ ਆ ਆਮ ਤੌਰ ਤੇ ਉਰੇ ਇਹਨਾਂ ਦੀ ਮਸਿੰਮਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਜੱਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਠੀਕ ਨਹੀਂ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਤੇ ਉਹ ਫਿਰ ਕਿਸ ਆਉਦੇ ਤੇ ਹੁੰਦੇ ਮਤਲਬ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ at that time ਉਹਨਾਂ ਦੀ ਪਤਨੀ ਪ੍ਰਧਾਨ ਸੀ ਅੱਛਾ ਹਾਂਜੀ ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ ਐਮਸੀ ਵਗੈਰਾ ਜਾਂ ਕੋਈ ਹੋਰ ਨਹੀਂ ਨਹੀਂ ਉਹਨਾਂ ਕੋਲ ਨਹੀਂ ਅੱਛਾ ਫਿਰ ਤੁਹਾਨੂੰ ਕੀ ਲੱਗਦਾ ਹੈ ਕੋਠੀ ਤੁਹਾਡੇ ਨਾਮ ਹੈ ਕਿਹਦਾ ਦੱਬਿਆ ਹੋਇਆ ਹੋ ਸਕਦਾ ਹੈ ਸਮਾਨੇ ਕਿ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਤੇ ਪਤਾ ਲੱਗੂ ਕਿ ਇਹਨੇ ਦੱਪਿਆ ਨਹੀਂ ਐਜ਼ এ ਲਾਤਾ ਜ਼ਿੰਮੇਵਾਰ ਤੁਸੀਂ ਉਹ ਤੁਹਾਡੇ ਨਾਂ ਕੋਠੀ ਨਹੀਂ ਜੀ ਮੈਂ ਕਿਹ ਮੈਂ ਜ਼ਿੰਮੇਵਾਰ ਹਾਂ 300 ਜੀਆਂ ਦਾ ਸਾਡੇ 300 ਮੁਲਾਜ਼ਮ ਨੇ ਮੇਰੇ ਕਿਹੜਾ ਮੁਲਾਜ਼ਮ ਕੀ ਕਰ ਰਿਹਾ ਤਾਂ ਮੈਂ ਇਹਦੇ ਵਿੱਚ ਕੀ ਕਹਿ ਸਕਦਾ ਜਿਹੜੇ ਮੁਲਾਜ਼ਮ ਨੇ ਕਿਸੇ ਨੇ ਕੁਝ ਕੀਤਾ ਜਾਂ ਪੰਕਿੰਗ ਤੋਂ ਕੁਝ ਨੇ ਕੀਤਾ ਜਾਂ ਉਹਨੇ ਕਿਸੇ ਤੋਂ ਕਰਾਇਆ ਤਾਂ ਉਹ ਪੁਤੂ ਦਾ ਉਹ ਇਨਵੈਸਟੀਗੇਸ਼ਨ 'ਚ ਆਏ ਜਾਣਾ ਹੈ ਉਹ ਉਹ ਭਾਈ ਜੀ ਕੀ ਲੱਗਦਾ ਤੁਹਾਨੂੰ ਕੌਣ ਜ਼ਿੰਮੇਵਾਰ ਹੈ ਸਰਕਾਰ ਦੀ ਐਨ ਐਨ ਵੀ ਖੁਦ ਜ਼ਿੰਮੇਵਾਰ ਹੈ ਜੀ ਐਮ ਐਰ ਵੀ ਜ਼ਿੰਮੇਵਾਰ ਹੈ ਜਿਹੜਾ ਪ੍ਰਸ਼ਾਸਨ ਦੇ ਵੀ ਜਾਂਦਾ ਹੈ ਅੱਛਾ ਜੀ ਕੀ ਕਹਿਣਾ ਚਾਹੁੰਦੇ ਹੋ ਇਹ ਜ਼ਿੰਮੇਵਾਰ ਨੇ ਸਾਡੇ ਲਾਜਮੇਖੇ ਵਾਲੇ ਅੱਛਾ ਜੀ ਨਹੀਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮਿਲ ਰਿਹਾ ਹਾਂ ਕੀ ਕੀ ਮਿਲਿਆ ਕੀ ਬਿੱਡਾ ਦਾ ਸਮਾਨ ਮਿਲਿਆ ਕੁਛ ਟਰਾਲੀਆਂ ਦੀਆਂ ਬਿੱਡਾ ਦਾ ਸਮਾਨ ਜਿਹੜੇ ਉੱਪਰ ਲੱਗਦੇ ਨੇ ਹਾਂ ਮੇਰੇ ਇਹਨੇ ਬਰਾਮਤਾਂ ਹੋਣ ਲੱਗਿਆ ਨਾ ਜੇ ਮਾਨ ਚੋਰੀ ਨਿਕਲ ਗਿਆ ਨਾ ਛਾੜੂ ਛਕਾਰ ਚੋਰੀ ਨਿਕਲ ਗਈ ਨਾ ਇਹ ਚੋਰੀ ਕਰਕੇ ਧੰਦੇ ਨੇ ਇੱਕ ਹੋਰ ਨਿਕਲ ਆਇਆ ਹੋਰ ਇਹ ਕਾਰਵਾਈ ਵੀ ਚੱਲੀ ਬੜੀ ਵੱਡੀ ਗੱਲ ਨਜ਼ਰ ਆ ਰਹੀ ਨੇ ਇਹਨਾਂ ਨੇ ਮਾਨ ਬਰਾਮਤ ਹੋਇਆ ਇਹ ਚੋਰੀ ਖਾਬਤ ਹੋਇਆ ਤੇ ਪਰਚਾ ਦਰਜ ਹੋਇਆ ਇਹ ਭਗੌੜਾ ਭੱਜਿਆ ਨਰਦਾ ਲਾਈਵ ਹੈ ਕਿ ਨਿਕਲ ਸਕਦਾ ਮੇਰੇ ਤੇ ਇੱਕ ਮਰਜ਼ਾ ਹੋਰ ਉਹ ਜਿਹੜੇ ਸ਼ਬਦ ਕਹਿੰਦੇ ਕਿ ਜਿਹੜਾ ਸਾਹ ਬੰਦਾ ਉਹਦੀ ਕਹਿੰਦਾ ਗੰਦ ਵੀ ਮਟੋ ਮੈਂ ਜ਼ਿੰਮੇਵਾਰ ਹਾਂ ਕਿ ਇੱਥੇ ਮੈਂ ਕਿਹਨਾਂ ਦਾ ਹੋਗਾ ਠੀਕ ਹੈ ਪਹਿਲਾਂ ਕੋਈ ਨਾ ਹੋਇਆ ਸਾਥ ਤੇ ਜਾਂ ਨਹੀਂ ਹੋਇਆ ਹੋਇਆ हां जी की लगदा हुण कौन जिम्मेवार है सामान मिल गया इओ साहब कहंदे मेरे ता ना कोठी सी पर मैं कदे आया नहीं हैगा बिल्कुल ਝੂਠ ਕਹਿ ਰਿਆ ਬਾਈ ਉਹਦੀ ਕੋਠੀ ਆ ਇਹ ਹਾਂ ਇਹ ਉਹਦੇ ਅੰਦਰੇ ਕੋਠੀ ਆਉਂਦੀ ਆ ਅਸੀਂ ਤਾਂ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ ਬਾਈ ਨਗਰ ਕੌਂਸਲ ਦਾ ਸਾਰਾ ਇਸ ਕਰਕੇ ਅਸੀਂ ਤਾਂ ਜ਼ਿੰਮੇਵਾਰ ਇਓ ਸਾਹਿਬ ਜਿਹੜਾ ਗੁਰਚੰਦ ਸਿੰਘ ਨੇ ਉਹ ਜ਼ਿੰਮੇਵਾਰ ਨੇ ਸਾਰੇ ਚੋਰੀ ਦੇ ਬੁੱਤੇ ਦੇ ਕਿਉਂਕਿ ਉਹਨਾਂ ਦੇ ਰਹਿਨਮਈ ਹੀਠੀ ਸਾਰੀਆਂ ਕਾਰੀਆਂ ਕਾਰੀਆਂ ਤੜਕੂਟਾਂ ਹੋਈਆਂ ਨੇ ਸੋ ਅੱਜ ਜਗਜਹਰ ਹੋਈਆਂ ਨੇ ਬਾਈ ਸੋ ਅਜੇ ਹੋਰ ਨਿਕਲੂ ਬਾਈ ਸਮਾਨਾ